ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਮੋਹਰਾ ਨਸਲ ਦੀ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀ ਆ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ, ਤੇ ਬਸ ਇੱਕ ਦੋ ਨਗ ਘਰ ਰੱਖੇ ਵੇ ਆ। ਆ ਦੋ ਕੁ ਨਗ ਤੁਸੀਂ ਬਈ ਤੇ ਦੇਖ ਸਕਦੇ ਹੋ, ਇਹਨਾਂ ਵਿੱਚੋਂ ਇੱਕ ਹੈਗੀ ਝੋਟੀ, ਇਹ ਵਿਕਾਊ ਤਿਆਰ ਹੋ ਚੱਲੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਦਰਸ਼ਨ ਸਿੰਘ ਮਾਨ ਜੀ, ਇੱਥੋਂ ਛੰਨਾ ਰੋਡ ਭਦੌੜ ਜੀ।
ਭਦੌੜ ਤੋਂ ਸੰਨਾ ਰੋਡ ਤੇ ਆਪਣੀ ਆਹ ਵਰਕਸ਼ਾਪ ਕੋਲ ਖੇਤਾਂ 'ਚ ਰਹਿਸ ਆ ਗਈ ਹੈ ਨਾ?
ਹਾਂ, ਡੇਢ ਕਿਲੋਮੀਟਰ ਚੱਲ ਕੇ ਭਦੌੜ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਸੱਤ ਸੌ ਇਕਾਹਠ ਨੱਬੇ ਇੱਕ ਸੌ ਇੱਕ ਜੀ।
ਅਠਾਨਵੇਂ ਸੱਤ ਸੌ ਇਕਾਹਠ ਨੱਬੇ ਇੱਕ ਸੌ ਇੱਕ।
ਨੱਬੇ ਇੱਕ ਸੌ ਇੱਕ ਜੀ।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਆ, ਆਪਣੀ ਘਰ ਦੀ ਜੰਪ ਵਾਲਾ,
ਨਹੀਂ, ਲਈ ਸੀ ਜੀ ਆਪਾਂ।
ਪਿਛਲੇ ਸੂਏ ਲੈਤੀ ਉਹਨੇ?
ਹਾਂਜੀ, ਪਿਛਲੇ ਦੂਜੇ ਸੂਏ ਲਈ ਸੀ।
ਠੀਕ ਹੈ, ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ ਆਪਾਂ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਇਹਨੇ ਦੂਜੇ ਸੂਏ?
ਇਹਦਾ ਸਤਾਰਾਂ ਲੀਟਰ ਜੀ।
ਠੀਕ ਆ, ਆਪਾਂ ਚੋ ਕੇ ਲਿਆਏ ਸੀ ਜਾਂ ਗੱਭਣ ਲਿਆਏ ਸੀਗੇ?
ਨਹੀਂ, ਚੋ ਕੇ ਲਿਆਏ ਸੀ।
ਠੀਕ ਹੈ, ਸਤਾਰਾਂ ਲੀਟਰ ਦੁੱਧ ਮਿਣ ਕੇ ਲਿਆਂਦਾ ਸੀ ਆਪਾਂ।
ਹਾਂਜੀ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਇਹਨੇ?
ਦੁੱਧ ਨੇ ਗੱਭ ਤੋਂ ਬਾਅਦ ਸੱਤ ਸਾਢੇ ਸੱਤ ਮਹੀਨੇ ਜੀ।
ਠੀਕ ਹੈ, ਤਿੰਨ ਕੁ ਮਹੀਨੇ ਲਗਭਗ ਪਹਿਲਾਂ ਹਟੀ ਆ ਦੁੱਧ।
ਹਾਂ।
ਅੱਜ ਇਹਦੇ ਦਿਨ ਪੂਰੇ ਹੋਣ 'ਚ ਕਿੰਨਾ ਟਾਈਮ ਰਹਿ ਗਿਆ ਜੀ?
ਤੇਰਾਂ ਤਰੀਕ ਨੂੰ ਦਿਨ ਪੂਰੇ ਜੀ।
ਤੇਰਾਂ ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਈ ਪੰਜ, ਅੱਠ ਦਿਨ ਬਾਕੀ ਪਏ ਆ।
ਅੱਠ ਦਿਨ ਬਾਕੀ ਹੈ ਜੀ।
ਟੀਕਾ ਕਿਹੜਾ ਭਰਾਇਆ ਐਤਕੀ?
ਕੋਹਿਨੂਰ ਦਾ ਜੀ।
ਠੀਕ ਹੈ, ਲਕਸ਼ਮੀ ਡੇਅਰੀ ਫਾਰਮ ਕੋਹੇ ਨੂਰ ਤੋਂ ਗੱਭਣਾ। ਚੋਣ ਚਵਾ ਧਾਰਾ ਧੂਰਾ ਇੱਕ ਨੰਬਰ ਸੀਗੀਆਂ।
ਇੱਕ ਨੰਬਰ ਪੂਰ ਪੋਲੀ ਧਾਰ ਜੀ।
ਤੇ ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਫੋਨ ਨੰਬਰ, ਕੰਟੈਕਟ ਨੰਬਰ ਤੇ ਬਾਅਦ ਜਾਇਜ਼ ਹਨ।
ਜਾਇਜ਼ ਹੋਊ ਚੀਜ਼ ਦੇ ਹਿਸਾਬ ਨਾਲ। ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਮੁੱਲ ਵੀਰ ਕਹਿੰਦੇ ਫੋਨ ਤੇ ਹੋਊਗਾ। ਤੇ ਚੰਗੀ ਰਾਜੀ ਸੰਭੀ ਪਲੀ ਵੀ ਚੰਗੀ ਮੋਹਰਾ 'ਚ ਪੈਂਦੀ ਆ ਝੋਟੀ। ਤੇ ਸੂਆ ਸੂੰਦੀ ਆ ਤੀਜਾ, ਤੀਜਾ ਸੂਆ ਸੂੰਦੀ ਆ, ਸਿੰਗ ਕੁੰਡਾ ਸੋਹਣਾ ਸਿੰਗ ਮੁੜਿਆ ਵਾ, ਰਾਜੀ ਜਿੰਦ ਜਾਨ ਵਾਲੀ ਸੰਮੀ ਪਲੀ ਵੀ ਝੋਟੀ ਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਪਲੀ ਪੁਲੀ ਵੀ ਦੇਖੋ, ਬਹੁਤ ਜ਼ਿਆਦੇ ਆ, ਜਿੰਦ ਜਾਨ ਪੂਰੀ ਆ ਤੇ ਸਾਫ ਸੁਥਰੀ ਸੰਮੀ ਪਲੀ ਵੀ। ਲਕਸ਼ਮੀ ਡੇਅਰੀ ਫਾਰਮ ਦਾ ਕੋਹੇ ਨੂਰ ਸਾਹਣ ਆ ਜਿਹੜੇ ਤੋਂ ਇਹ ਝੋਟੀ ਗੱਭਣ ਆ। ਤੀਸਰਾ ਸੂਆ ਇਸ ਵਾਰ ਸੂੰਦੀ ਆ। ਮਾੜੀ ਹੋਰ ਘੁਮਾ ਦੀ ਵੀਰੇ ਇੱਧਰ ਨੂੰ।
ਹਾਂਜੀ।
ਸੋ ਵੀਰੋ, ਕੱਦ ਬੈਠ ਇੱਕ ਵਾਰ ਫੇਰ ਦੇਖ ਸਕਦੇ ਹੋ ਤੇ ਥਣ ਲੇਵਾ ਦੇਖ ਸਕਦੇ ਹੋ। ਅੱਜ ਇਹਦੇ ਅੱਠ ਦਿਨ ਸੂਣ ਦੇ ਵਿੱਚ ਬਾਕੀ ਪਿਆ। ਸੋਹਣਾ ਸਾਫ ਸੁਥਰਾ ਹਵਾਨਾ ਤੇ ਚਵਾਈ ਦੀ ਵੀਰੇ ਪੂਰੀ ਨਰਮ ਸੀਗੀ ਜਮਾ?
ਹਾਂਜੀ, ਪੂਰੀ ਨਾਲ।
ਠੀਕ ਹੈ, ਅੱਠ ਦਿਨ ਅੱਜ ਲੈ ਚਲੋ ਬੰਨ ਦਿਓ ਅੰਦਰ ਜੀ। ਸੋ ਅੱਠ ਦਿਨ ਇਹਦੇ ਝੋਟੀ ਦੇ ਸੂਣ ਦੇ ਵਿੱਚ ਬਾਕੀ ਪਏ ਆ। ਸੋ ਥਣ ਹਵਾਨਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਈਏ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਤੇ ਮੁੱਲ ਇਹਦਾ ਫੋਨ ਤੇ ਹੋਊਗਾ। ਨੰਬਰ ਬੋਲੇ ਬਾਈ ਜੀ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਇਕਾਹਠ ਨੱਬੇ ਇੱਕ ਸੌ ਇੱਕ ਜੀ।
ਅਠਾਨਵੇਂ ਸੱਤ ਸੌ ਇਕਾਹਠ ਨੱਬੇ ਪਿੰਡ ਭਦੌੜ ਆ ਗਿਆ, ਸੰਨਾ ਰੋਡ ਆ ਗਿਆ ਆਪਣਾ।
ਇੱਕ ਸੌ ਇੱਕ ਜੀ। ਹਾਂ, ਛੰਨਾ ਰੋਡ।
ਸੋ ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।